ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਬੱਕਰੀ ਪਾਲਕਾਂ ਤੇ ਪਸ਼ੂ ਪਾਲਕਾਂ ਦੇ ਲਈ ਇੱਕ ਖੁਸ਼ਖਬਰੀ ਹੈ। ਇੱਕ ਨਵਾਂ ਮੇਲਾ ਹੋਰ ਆ ਗਿਆ, ਜਿਹਦੇ ਵਿੱਚ ਬੱਕਰੀਆਂ ਤੇ ਮੋਹਰਾ ਝੋਟੀਆਂ ਦੇ ਮੁਕਾਬਲੇ ਕਰਾਏ ਜਾਣਗੇ। ਤੇ ਇਹਦੀ ਸਾਰੀ ਸਾਰੀ ਤੁਹਾਨੂੰ ਆਪਾਂ ਡਿਟੇਲ ਦੇਵਾਂਗੇ, ਕਿੰਨੀ ਤਰੀਕ ਨੂੰ ਮੇਲਾ ਹੋਣਾ ਇਹ, ਤੇ ਕਿੰਨੀ ਐਂਟਰੀ ਫੀਸ ਹੈਗੀ, ਤੇ ਕੀ ਇਨਾਮ ਦਿੱਤੇ ਜਾਣਗੇ। ਸਾਰੀ ਟੋਟਲ A to Z ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ। ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਜੇ ਜਾਣਕਾਰੀ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਜਿਹੜਾ ਇਹ ਦ੍ਰਿਸ਼ ਤੁਸੀਂ ਦੇਖ ਰਹੇ ਹੋ ਮੇਲੇ ਦਾ, ਇਹ ਚੜਿੱਕ ਮੇਲੇ ਦਾ ਜਿਹੜਾ ਪਿਛਲੇ ਸਾਲ ਹੋਇਆ ਸੀਗਾ, ਤੇ ਉਹ ਆਪਾਂ ਸਾਰਾ ਇਹ ਕਵਰ ਕਰਿਆ ਸੀਗਾ, ਉਸ ਮੇਲੇ ਦਾ ਇਹ ਦ੍ਰਿਸ਼ ਹੈਗਾ। ਤੇ ਜਿਹੜਾ ਇਹ ਮੇਲਾ ਹੋਣ ਜਾ ਰਿਹਾ ਹੈਗਾ, ਇਹ ਪਹਿਲਾ ਪਸ਼ੂ ਪਾਲਣ ਮੇਲਾ ਹੈਗਾ। 22 ਨਵੰਬਰ 2024 ਦਿਨ ਸ਼ੁੱਕਰਵਾਰ ਨੂੰ ਇਹ ਮੇਲਾ ਹੋਣਾਗਾ, ਵੈਟਰਨਰੀ ਸਾਇੰਸ ਕਾਲਜ ਰਾਮਪੁਰਾ ਫੂਲ ਬਠਿੰਡਾ ਵਿਖੇ, ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ, ਜਿਹਦੇ ਵਿੱਚ ਮੋਹਰਾ ਝੋਟੀਆਂ ਤੇ ਬੀਟਲ ਬੱਕਰੀਆਂ ਦੇ ਮੁਕਾਬਲੇ ਹੋਣੇ ਆ। ਸਿਰਫ 22 ਨਵੰਬਰ ਨੂੰ ਇੱਕ ਦਿਨ ਦਾ ਹੀ ਇਹ ਮੇਲਾ ਗਾ। ਤੇ ਜਿਹਦੇ ਕੋਲੇ ਚੰਗੀ ਨਸਲ ਦੀਆਂ ਬੱਕਰੀਆਂ ਤੇ ਮੋਹਰਾ ਦੀਆਂ ਝੋਟੀਆਂ, ਉਹ ਕਰ ਲਓ ਤਿਆਰੀ ਤੇ ਜ਼ਰੂਰ ਲੈ ਕੇ ਪਹੁੰਚੋ। ਤੇ ਬਾਕੀ ਭਰਾ ਵੇਖਣ ਜ਼ਰੂਰ ਪਹੁੰਚੋ, ਤੇ ਬਾਕੀ ਆਪਾਂ ਵੀ ਕੋਸ਼ਿਸ਼ ਕਰਾਂਗੇ ਉੱਥੇ ਪਹੁੰਚਣ ਦੀ ਤੇ ਵੀਡੀਓ ਕਵਰ ਕਰਨ ਦੀ। ਤੁਸੀਂ ਆਪਣੇ ਚੈਨਲ ਦੇ ਨਾਲ ਜੁੜ ਸਕਦੇ ਹੋ। ਤੇ ਹੁਣ ਤੁਹਾਨੂੰ ਆਪਾਂ ਜਾਣਕਾਰੀ ਦਿੰਨੇ ਆਗੇ ਮੁਕਾਬਲਿਆਂ ਬਾਰੇ, ਜਿਵੇਂ ਕਿ ਮੋਹਰਾ ਝੋਟੀਆਂ ਦਾ ਮੁਕਾਬਲਾ ਹੋਣਾ 1 ਤੋਂ 4 ਦੰਦ, 1 ਤੋਂ ਲੈ ਕੇ 4 ਦੰਦ ਦੇ ਵਿੱਚ ਮੁਕਾਬਲਾ ਹੋਣਾ ਮੋਹਰਾ ਝੋਟੀਆਂ ਦਾ, ਜਿਹਦੀ ਕਿ ਐਂਟਰੀ ਫੀਸ ਹੈਗੀ ਆ 500 ਰੁਪਏ। ਤੇ ਇਹਦਾ ਜਿਹੜਾ ਪਹਿਲਾ ਇਨਾਮ ਆ ਉਹ 31,000 ਆ, ਤੇ ਜਿਹੜਾ ਦੂਜਾ ਇਨਾਮ ਆ ਉਹ ਹੈਗਾ 21,000, ਤੇ ਤੀਜਾ ਇਨਾਮ ਹੈਗਾ ਗਾ 11,000 ਰੁਪਈਆ। ਇਸ ਤਰ੍ਹਾਂ ਦਾ ਇਹ ਵੇਰਵਾ ਗਾ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਦੂਜੇ ਨੰਬਰ ਤੇ ਬੀਟਲ ਬੱਕਰੇ, 1 ਤੋਂ 4 ਦੰਦ ਇਹ ਆ, ਜਿਹਦੇ ਵਿੱਚ ਐਂਟਰੀ ਫੀਸ ਹੈਗੀ ਇਹਨਾਂ ਦੀ 200 ਰੁਪਏ। ਤੇ ਪਹਿਲਾ ਇਨਾਮ ਹੈਗਾ ਗਾ 5100, ਦੂਜਾ ਹੈਗਾ 3100 ਤੇ ਤੀਜਾ ਹੈਗਾ 2100 ਰੁਪਏ। ਚੌਥੇ ਤੇ ਪੰਜਵੇਂ ਵਾਲੇ ਨੂੰ ਵੀ 500 ਰੁਪਈਆ ਵੈਸੇ ਇਨਾਮ ਵਜੋਂ ਦਿੱਤਾ ਜਾਊਗਾ। ਉਸ ਤੋਂ ਬਾਅਦ ਤੀਜੇ ਨੰਬਰ ਤੇ ਹੈਗਾ ਬੀਟਲ ਬੱਕਰੀਆਂ, 1 ਤੋਂ 4 ਦੰਦ, ਇਹਨਾਂ ਦੀ ਐਂਟਰੀ ਫੀਸ ਹੈਗੀ 100 ਰੁਪਏ। ਪਹਿਲਾ ਇਨਾਮ 3100, ਦੂਜਾ 2100 ਤੇ ਤੀਜਾ 1100। ਚੌਥੇ ਤੇ ਪੰਜਵੇਂ ਨੂੰ 500 ਰੁਪਈਆ ਦਿੱਤਾ ਜਾਊਗਾ। ਤੇ ਬਾਕੀ ਤੇ ਇਹਨਾਂ ਦਾ ਜੋ ਇਨਾਮਾਂ ਦਾ ਵੇਰਵਾ ਗਾ, ਉਹ ਵੀ ਉਸੇ ਦਿਨ ਹੀ ਸਾਰਾ ਸਮਾਪਤ ਕਰ ਦਿੱਤਾ ਜਾਊਗਾ। ਉਸੇ ਦਿਨ ਹੀ ਕੈਸ਼ ਨਗਦ ਇਨਾਮ ਦਿੱਤੇ ਜਾਣਗੇ, ਉਸੇ ਦਿਨ ਹੀ ਜੋ ਟਰੋਫੀਆਂ ਵਗੈਰਾ ਸਾਰਾ ਕੁਛ ਉਸੇ ਦਿਨ ਹੀ ਦਿੱਤਾ ਜਾਊਗਾ, ਸਾਰੇ ਮੁਕਾਬਲੇ ਫਾਈਨਲ ਹੋਣ ਤੋਂ ਬਾਅਦ।
ਤੇ ਜੋ ਇਸ ਮੇਲੇ ਦੇ ਵਿੱਚ ਪ੍ਰਦਰਸ਼ਨੀ ਲਈ ਪਸ਼ੂ ਆਉਣਗੇ, ਉਹ ਵੀ ਬਹੁਤ ਵਧੀਆ ਹੋਣਗੇ। ਤੇ ਬਾਕੀ ਪ੍ਰਦਰਸ਼ਨੀਆਂ ਅਤੇ ਪਸ਼ੂ ਪਾਲਣ ਸੰਬੰਧੀ ਨਵੀਆਂ ਤਕਨੀਕਾਂ ਦੀ ਜਾਣਕਾਰੀ ਵੀ ਦਿੱਤੀ ਜਾਊਗੀ ਤੇ ਲੋੜੀਂਦੇ ਪਸ਼ੂ ਪਾਲਣ ਲਈ ਉਤਪਾਦਾਂ ਦੀ ਵਿਕਰੀ ਵੀ ਹੋਊਗੀ। ਤੇ ਜਾਣੀ ਕਿ ਸਟਾਲਾਂ 'ਤੇ ਵੱਖਰੋ ਵੱਖਰਾ ਤੁਹਾਨੂੰ ਦ੍ਰਿਸ਼ ਦੇਖਣ ਨੂੰ ਮਿਲੂਗਾ ਤੇ ਬਹੁਤ ਵਧੀਆ ਮੇਲਾ ਹੋਣਾ। ਵੱਖੋ ਵੱਖਰੀਆਂ ਕੰਪਨੀਆਂ ਆਉਣਗੀਆਂ, ਵੱਖੋ ਵੱਖਰੀਆਂ ਸਟਾਲਾਂ ਲੱਗਣਗੀਆਂ ਤੇ ਤੁਸੀਂ ਉੱਥੋਂ ਮਸ਼ੀਨਰੀ ਸੰਬੰਧੀ, ਪਸ਼ੂ ਪਾਲਣ ਸੰਬੰਧੀ ਹਰੇਕ ਤਰ੍ਹਾਂ ਦੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਤੇ ਉੱਥੋਂ ਕੋਈ ਵੀ ਚੀਜ਼ ਆ, ਕੋਈ ਵੀ ਵਸਤੂ ਆ, ਤੁਸੀਂ ਆਪਣੇ ਲਈ ਲੋੜੀਂਦੀ ਵਸਤੂ ਤੁਸੀਂ ਖਰੀਦ ਵੀ ਸਕਦੇ ਹੋਗੇ। ਇਸ ਤਰ੍ਹਾਂ ਇਹ ਜਾਣਕਾਰੀ ਸੀਗੀ। ਤੇ ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਪਸ਼ੂ ਪਾਲਣ ਲਈ ਰਜਿਸਟ੍ਰੇਸ਼ਨ ਦੀ ਆਖਰੀ ਮਿਤੀ ਹੈਗੀ ਆ 18/11/2024। 18 ਤਰੀਕ 11ਵਾਂ ਮਹੀਨਾ 2024 ਨੂੰ ਰਜਿਸਟ੍ਰੇਸ਼ਨ ਤੁਸੀਂ ਕਰਾ ਸਕਦੇ ਹੋ। ਉਸ ਤੋਂ ਬਾਅਦ ਰਜਿਸਟ੍ਰੇਸ਼ਨ ਨਹੀਂ ਹੋਊਗੀ। ਸ਼ਾਮ 5 ਵਜੇ ਤੱਕ ਹੋਊਗੀ ਇਹ। ਤੇ ਉਸ ਤੋਂ ਬਾਅਦ ਸਟਾਲ ਬੁਕਿੰਗ ਲਈ ਨੰਬਰ ਹੈਗਾ ਜਿਹੜਾ, ਉਹ ਆਪਾਂ ਸਾਰੇ ਸਕਰੀਨ 'ਤੇ ਵੀ ਚਲਾਵਾਂਗੇ, ਚੱਲੀ ਜਾਂਦੇ ਸਕਰੀਨ 'ਤੇ ਤੁਸੀਂ ਦੇਖ ਸਕਦੇ ਹੋ। ਸਟਾਲ ਬੁਕਿੰਗ ਲਈ ਜਿਹੜਾ ਕੰਟੈਕਟ ਹੈਗਾ 96229 22556, 96229 22556। ਤੇ ਪਸ਼ੂ ਮੁਕਾਬਲੇ ਲਈ ਜਿਹੜੀ ਤੁਸੀਂ ਰਜਿਸਟ੍ਰੇਸ਼ਨ ਕਰਾਉਣੀ ਆ, ਉਹ ਨੰਬਰ ਹੈਗੇ ਆ 94667 33967, 94667 33967, 98157 00810, 98157 00810। ਇਹ ਰਜਿਸਟ੍ਰੇਸ਼ਨ ਲਈ ਨੰਬਰ ਆ। ਤੇ ਉਸ ਤੋਂ ਬਾਅਦ ਮੇਲੇ ਸੰਬੰਧੀ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਮੇਲੇ ਸੰਬੰਧੀ A to Z ਜਾਣਕਾਰੀ ਤੁਸੀਂ ਲੈਣੀ ਚਾਹੁੰਦੇ ਹੋ, ਉਹਦੇ ਲਈ ਇਹ ਤਿੰਨ ਨੰਬਰ ਆ ਗਏ, ਨੋਟ ਕਰ ਲਓ ਤੁਸੀਂ: 94191 74187, 98773 97152, 75891 44457। ਇਹਨਾਂ ਨੰਬਰਾਂ ਦੇ ਉੱਤੇ ਤੁਸੀਂ ਸੰਪਰਕ ਕਰਕੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਆ, ਸਟਾਲ ਬੁੱਕ ਕਰਾਉਣੀ ਆ ਜਾਂ ਰਜਿਸਟ੍ਰੇਸ਼ਨ ਕਰਾਉਣੀ ਆ ਜਾਂ ਕੋਈ ਵੀ ਜਾਣਕਾਰੀ ਲੈਣੀ ਆ, ਉਹ ਤੁਸੀਂ ਇਹਨਾਂ ਨੰਬਰਾਂ 'ਤੇ ਕੰਟੈਕਟ ਕਰਕੇ ਲੈ ਸਕਦੇ ਹੋਗੇ। ਤੇ ਇਹ ਰਾਮਪੁਰਾ ਸ਼ਹਿਰ ਕੋਲ ਹੀ ਹੋ ਰਿਹਾ ਗਾ, ਰਾਮਪੁਰਾ ਸ਼ਹਿਰ ਦੇ ਵਿੱਚ ਹੀ ਲਾ ਲਓ, ਥੋੜ੍ਹਾ ਜਿਹਾ ਬਾਹਰ ਨੂੰ ਆ ਇਹ ਰੋਡ 'ਤੇ। ਰਾਮਪੁਰਾ ਤੋਂ ਭਾਈ ਰੂਪਾ ਸਲਾਬਤਪੁਰਾ ਵੱਡਾ ਰੋਡ ਆਉਂਦਾ ਹੁੰਦਾ ਜਿਹੜਾ, ਉਸ ਰੋਡ ਦੇ ਉੱਤੇ ਇਹ ਮੇਲਾ ਹੋ ਰਿਹਾ ਗਾ। ਤੇ ਸਾਰੇ ਭਰਾ ਜ਼ਰੂਰ ਪਹੁੰਚੋ ਤੇ ਜਿਹੜੇ ਨਹੀਂ ਪਹੁੰਚ ਸਕਦੇ, ਤੁਸੀਂ ਆਪਣੇ ਚੈਨਲ ਦੇ ਨਾਲ ਜੁੜ ਸਕਦੇ ਹੋ ਤੇ ਆਪਾਂ ਵੀਡੀਓ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਬਾਕੀ ਉਸੇ ਤਰੀਕ ਤੋਂ ਹੀ ਕੋਟਲੇ ਵਾਲਾ ਮੇਲਾ ਵੀ ਸਟਾਰਟ ਆ ਤੇ ਆਪਾਂ ਉੱਥੇ ਵੀ ਜਾਵਾਂਗੇ, ਉਹਦੀ ਵੀ ਆਪਾਂ ਕੋਸ਼ਿਸ਼ ਕਰਾਂਗੇ ਸਾਰਾ ਕਵਰ ਕਰਨ ਦੀ। ਤੇ ਤੁਸੀਂ ਆਪਣੇ ਚੈਨਲ ਦੇ ਨਾਲ ਜੁੜ ਸਕਦੇ ਹੋ। ਸਾਰੇ ਭਰਾਵਾਂ ਦਾ ਧੰਨਵਾਦ ਆ ਤੇ ਰੱਬ ਰਾਖਾ।